ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਆਓ ਅੱਜ ਇਸ ਸਿਸਟਰ ਦੀ ਗਵਾਹੀ ਨੂੰ ਸੁਣਨ ਜਾ ਰਹੇ। ਇਹਨਾਂ ਦਾ ਨਾਮ ਸਰਬਜੀਤ ਕੌਰ ਹੈ। ਇਹ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ। ਇਹਨਾਂ ਦੇ ਜੀਵਨ 'ਚ ਪਰਮੇਸ਼ਰ ਨੇ ਬੜੀ ਅਜੀਬ ਔਰ ਅਚੰਭੀ ਰੀਤੀ ਨਾਲ ਆਪਣੀ ਦਾਸੀ GS ਮਸੀਹ ਪਿੰਕੀ ਸਿਸਟਰ ਦੇ ਦੁਆਰਾ ਕਾਰਜ ਕੀਤਾ। ਆਓ ਅਸੀਂ ਇਹਨਾਂ ਦੀ ਗਵਾਹੀ ਨੂੰ ਇਹਨਾਂ ਦੇ ਮੂੰਹੋਂ ਸੁਣਨੇ ਹਾਂ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਇਹਨਾਂ ਦੇ ਜੀਵਨ 'ਚ ਕੰਮ ਕੀਤਾ। ਆਮੀਨ। God bless you all.
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਅਤੇ ਮੇਰਾ ਨਾਮ ਸਰਬਜੀਤ ਕੌਰ ਹੈ ਅਤੇ ਮੈਂ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੀ ਹਾਂ। ਮੈਨੂੰ ਜਾਣੀ ਕਿ ਰਾਤ ਨੂੰ ਬਹੁਤ ਹੀ ਭਿਆਨਕ ਸੁਪਨੇ ਆਉਂਦੇ ਸੀਗੇ ਅਤੇ ਮੈਂ ਜਾਣੀ ਕਿ ਮੈਨੂੰ ਇੱਕ ਲਕੋਰੀਆ ਦੀ ਪ੍ਰੋਬਲਮ ਸੀਗੀ ਅਤੇ ਸਿਸਟਰ ਤੋਂ, ਮੰਮਾ ਜੀ ਤੋਂ ਮੈਂ ਨੰਬਰ ਲਿਆ ਅਤੇ ਮੇਰੇ ਮੰਮਾ ਨੇ ਮੈਨੂੰ ਨੰਬਰ ਦਿੱਤਾ ਸਿਸਟਰ ਦਾ ਅਤੇ ਇਹਨਾਂ ਨੇ ਮੇਰੇ 'ਤੇ ਦੁਆ ਪ੍ਰਾਰਥਨਾ ਕੀਤੀ ਅਤੇ ਮੈਂ ਅੱਜ ਸੁਪਨਿਆਂ ਤੋਂ ਵੀ ਆਜ਼ਾਦ ਹਾਂ ਅਤੇ ਮੈਨੂੰ ਲਕੋਰੀਆ ਦੀ ਪ੍ਰੋਬਲਮ ਵੀ ਖਤਮ ਆ ਅਤੇ ਮੈਂ ਯਿਸੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪਾਸਟਰ ਪਿੰਕੀ ਜੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਜੀ। ਉਹਨਾਂ ਨੇ ਮੇਰੇ 'ਤੇ ਪ੍ਰੇ ਕੀਤੀ ਅਤੇ ਮੈਂ ਇਸ ਸੁਪਨਿਆਂ ਤੋਂ ਅਤੇ ਲਕੋਰੀਆ ਦੀ ਪ੍ਰੋਬਲਮ ਤੋਂ ਬਿਲਕੁਲ ਆਜ਼ਾਦ ਹਾਂ। ਇਹ ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।